ਸਾਜਣਾ ਕੀਤੀ ਹੈ ਇਸ ਧਰਤੀ ਦੇ ਉੱਤੇ। ਉਹਨਾਂ ਨੇ ਕਿਹਾ, ਬਾਹਮਣ ਕੋ ਨਾ ਖੱਤ੍ਰੀ ਕੋ ਪੂਤ ਹੂੰ। ਇਹਦਾ ਅਰਥ ਇਹ ਨਹੀਂ ਕਿ ਉਹਨਾਂ ਨੇ ਕਿਸੇ ਨੂੰ ਕ੍ਰਿਟੀਸਾਈਜ਼ ਕੀਤਾ। ਉਹ ਕਹਿੰਦੇ ਸ਼ਾਂਤੀ ਨਾਲ ਕਿਸੇ ਨੂੰ ਸਮਝ ਨਹੀਂ ਆਉਂਦੀ ਜਦੋਂ ਨਾ, ਤਾਂ ਉਦੋਂ ਛਤਰੀਏ ਬਲ ਧਾਰਨ ਕਰਨਾ ਪੈਂਦਾ। ਕਿੱਥੇ ਹੈ ਅੱਜ ਮੋਮਬੱਤੀ ਗੈਂਗ? ਸੁਣਿਆ ਕਿਸੇ ਦਾ ਬਿਆਨ? ਉਲਟਾ ਇਹ ਸਾਨੂੰ ਕਿਹਾ ਜਾ ਰਿਹਾ ਕਿ ਇਹ ਸਾਡੀਆਂ ਸੈਂਟਰਲ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ, ਉਹਨਾਂ ਦਾ ਫੇਲਿਅਰ ਹੈ। ਮੈਂ ਉਹਨਾਂ ਤੋਂ ਪੁੱਛਦਾ, ਇਹ ਏਜੰਸੀਆਂ ਦਾ ਫੇਲਿਅਰ ਹੈ ਕਿ ਉੱਥੇ ਦਾ ਜਿਹੜਾ ਲੋਕਲ ਰਹਿਵਾਸੀ ਆ, ਉਹ ਪਾਕਿਸਤਾਨ ਦੀ ਸਪੋਰਟ ਦੇ ਉੱਤੇ ਪਾਕਿਸਤਾਨ ਤੋਂ ਆਏ ਇਹਨਾਂ ਜਿਹਾਦੀ ਮਾਨਸਿਕਤਾ ਵਾਲੇ ਅੱਤਵਾਦੀਆਂ ਦਾ ਸਪੋਰਟਰ ਹੈ? ਉਹ ਵੀ ਓਨਾ ਹੀ ਸਜ਼ਾ ਦਾ ਹੱਕਦਾਰ ਹੈ, ਉਹ ਵੀ ਓਨਾ ਹੀ ਦੰਡ ਦਾ ਹੱਕਦਾਰ ਹੈ ਜਿੰਨਾ ਉਹ ਅੱਤਵਾਦੀ ਹੈ ਜਿਹਨੇ ਕੱਲ ਇਸਲਾਮ ਦੇ ਨਾਂ ਦੇ ਉੱਤੇ ਜਿਹਾਦ ਕੀਤਾ, ਜਿਨ੍ਹਾਂ ਨੇ ਕੱਪੜੇ ਉਤਰਵਾਏ, ਜਿਨ੍ਹਾਂ ਨੇ ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਨੂੰ ਮੱਥੇ ਦੇ ਉੱਤੇ ਸਾਲਟ ਰੱਖ ਕੇ ਇਹ ਕਿਹਾ ਕਿ ਤੁਸੀਂ ਜਾ ਕੇ ਆਪਣੀ ਸਰਕਾਰ ਨੂੰ ਦੱਸਣਾ ਅਸੀਂ ਕੀ ਕੀਤਾ ਤੁਹਾਡੇ ਨਾਲ। ਮੈਨੂੰ ਪੂਰਾ ਭਰੋਸਾ, ਜੇ ਸਾਡੇ ਦੇਸ਼ ਨੇ ਏਅਰ ਸਟ੍ਰਾਈਕ ਕੀਤੀ, ਸਰਜੀਕਲ ਸਟ੍ਰਾਈਕ ਕੀਤੀ, ਤਾਂ ਇਸ ਵਾਰ ਰੋਸ਼ ਉਦੋਂ ਕਈ ਹਜ਼ਾਰ ਗੁਣਾ ਜ਼ਿਆਦਾ, ਕਿਉਂਕਿ ਕਤਲ ਮਾਸੂਮਾਂ ਦਾ ਹੋਇਆ, ਉਹ ਜਵਾਬ ਤਾਂ ਦਿੱਤਾ ਜਾਏਗਾ। ਪਰ ਇਹਦੇ ਨਾਲ ਨਾਲ ਜੋ ਪਿੱਛੇ ਵੈਸਟ ਬੰਗਾਲ ਦੇ ਵਿੱਚ ਮੁਰਸ਼ਿਦਾਬਾਦ ਚ ਹੋਇਆ, ਉਹਨੂੰ ਵੀ ਥੋੜਾ ਧਿਆਨ ਚ ਰੱਖੋ।